ਅੱਜ ਸਵੇਰੇ ਕਰੀਬ 10 ਵਜੇ BSP ਆਗੂ ਅਤੇ ਮੌਜੂਦਾ ਸਰਪੰਚ ਸੰਦੀਪ ਕੁਮਾਰ ਚੀਮਾ ਦਾ hoshiarpur ਤੋਂ ਟਾਂਡਾ ਰੋਡ ਅੱਡਾ ਦੁਸੜਕਾ ਵਿਖੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ hoshiarpur ਵਿਖੇ ਥਾਣਾ ਬੁੱਲੋਵਾਲ ਦੀ ਪੁਲਿਸ ਵੱਲੋਂ ਲਿਜਾਇਆ ਗਿਆ। ਸਥਿਤੀ ਤਣਾਅਪੂਰਨ ਕਾਰਨ ਅੱਡਾ ਦੁਸੜਕਾ ਵਿਖੇ ਪਰਿਵਾਰਕ ਮੈਂਬਰਾਂ ਅਤੇ BSP party ਦੇ ਆਗੂਆਂ ਵੱਲੋਂ ਤਕਰੀਬਨ 4 ਘੰਟੇ ਚੱਕਾ ਜਾਮ ਕੀਤਾ ਗਿਆ। ਇਸ ਮੌਕੇ DSP Daljit Singh Khakh ਅਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਹਾਜ਼ਰ ਸਨ। ਸ਼ਾਮ ਕਰੀਬ 4 ਵਜੇ SP Sarabjit ਬਾਹੀਆ ਆਏ ਅਤੇ ਭਰੋਸਾ ਦਿਵਾਇਆ ਕਿ 24 ਘੰਟੇ ਦੇ ਅੰਦਰ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਤਾਂ 4:25 ਮਿੰਟ ਤੇ ਜਾਮ ਖੋਲ੍ਹਿਆ ਗਿਆ। Special News Punjabi ਲਈ ਸੀਨੀਅਰ ਪੱਤਰਕਾਰ ਵਿਕਰਮ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਮਾਰਨੇ ਵਾਲੇ, ਉਹ ਸਾਡਾ ਸ਼ੇਰ ਕਪਾ ਲਿਆ, ਉਹ ਸਾਡਾ ਸ਼ੇਰ ਕਪਾ ਲਿਆ, ਉਹ ਮੇਰੇ ਸਾਹਮਣੇ ਕਰਦੇ ਮੁਕਾਬਲਾ।
ਜੈ ਭੀਮ, ਜੈ ਭਾਰਤ। ਕੁਛ ਕਹਿਣ ਨੂੰ ਹੀ ਨਹੀਂ ਰਿਹਾ, ਕਿਉਂਕਿ ਮੈਂ ਮਹਿਸੂਸ ਕਰਦਾ ਕਿ ਅੱਜ ਕੋਈ ਲੀਡਰ ਜਾਂ ਵਰਕਰ ਇਹ BSP ਦਾ ਇਕੱਲਾ ਨਹੀਂ ਸੀ, ਇਹ ਲੋਕਾਂ ਦਾ ਇੱਕ ਸਾਥੀ ਸੀ, ਗਰੀਬ ਗੁਰਬੇ ਦਾ ਇੱਕ ਸਾਥੀ ਸੀ। ਜਿਵੇਂ ਲਾਸਟ ਮੁਲਾਕਾਤ ਸੀ, ਕੱਲ੍ਹ ਮੈਂ ਹਰਿਆਣੇ ਇੱਕ ਅਫਸੋਸ ਤੇ ਗਿਆ ਤੇ ਇਹ ਵੀ ਸੱਜਣ ਗਿਆ ਹੋਇਆ ਸੀ। ਜਿਸ ਵੇਲੇ ਉੱਥੇ ਮੈਨੂੰ ਮਿਲਿਆ, ਰੋਜ਼ ਦੀ ਤਰ੍ਹਾਂ ਜੱਫੀ ਪਾ ਕੇ ਬੜੇ ਹੀ ਪਿਆਰ ਦੇ ਨਾਲ ਮਿਲ ਕੇ ਤੇ ਮੈਨੂੰ ਆਖਣ ਲੱਗਾ, ਮੈਂ ਕਿਹਾ ਤੁਸੀਂ ਚੱਲ ਪਏ? ਤੇ ਮੈਨੂੰ ਆਖਣ ਲੱਗਾ ਕਿ ਨਹੀਂ, ਮੈਂ ਨਾ ਜਲਦੀ ਚ ਆ। ਉਹਦੀ ਇਸ ਗੱਲ ਨੂੰ ਮੈਂ ਸਮਝ ਨਹੀਂ ਸਕਿਆ ਕਿ ਕਿਹੜੀ ਜਲਦੀ ਚ। ਇੱਥੇ ਆ ਕੇ ਜਿਸ ਵੇਲੇ ਸਵੇਰੇ ਪਤਾ ਲੱਗਿਆ ਵੀ ਉਹ ਐਸ ਜਲਦੀ ਦੀ ਗੱਲ ਕਰਦਾ ਸੀ ਤੇ ਦਿਲ ਜਿਹੜਾ ਆ ਉਹ ਰੋ ਰਿਹਾ ਆ। ਬੜੀ ਮੁਸ਼ਕਲ ਆਪਣੇ ਆਪ ਨੂੰ ਸਾਂਭ ਕੇ ਖੜੇ ਕਰਕੇ ਤੇ ਮੈਂ ਤੁਹਾਡੇ ਸੰਗਮੁਖ ਹੋ ਰਿਹਾ, ਕਿਉਂਕਿ ਬੱਚਿਆਂ ਵੱਲ ਜਦੋਂ ਮੈਂ ਦੇਖਦਾ, ਮੇਰਾ ਅਕਸਰ ਘਰ ਆਣਾ ਜਾਣਾ ਰਹਿੰਦਾ ਸੀ, ਤੇ ਮੈਂ ਜਦੋਂ ਬੱਚਿਆਂ ਉਹਨਾਂ ਵੱਲ ਦੇਖਦਾ ਆ, ਛੋਟੇ ਛੋਟੇ ਬੱਚਿਆਂ ਵੱਲ, ਤੇ ਇੱਕ ਵਾਰੀ ਮੈਂ ਘਰ ਗਿਆ ਤੇ ਉਸ ਬੱਚਿਆਂ ਨੂੰ ਇੰਨੀ ਕੁ ਤਾਲੀਮ ਔਰ ਇੰਨਾ ਕੁ ਸਲੀਕਾ ਪੂਰੇ ਪਰਿਵਾਰ ਨੂੰ ਉਸ ਵਿਅਕਤੀ ਨੇ ਦਿੱਤਾ ਔਰ ਹਰ ਤਰ੍ਹਾਂ ਸਮਾਜ ਦੇ ਨਾਲ ਖੜੇ ਹੋਣ ਵਾਲਾ ਸੀ, ਇਨਸਾਨੀਅਤ ਦਾ ਇੱਕ ਪਹਿਰੇਦਾਰ ਸੀ। ਇਹ ਅੱਜ ਸ਼ਾਮ 84 ਦੇ ਅੰਦਰ ਦੂਸਰਾ ਸਰਪੰਚ ਮਾਰਿਆ ਗਿਆ, ਮੌਜੂਦਾ ਦੂਸਰਾ ਸਰਪੰਚ। ਇਹ ਗੱਲ ਕਹਿਣੇ ਤੋਂ ਗੁਰੇਜ਼ ਨਹੀਂ ਕਰੇਗਾ ਪਵਨ ਆਦੀਆ ਕਿ ਜੇਕਰ ਇਹੀ ਬਦਲਾਅ ਹੈ, ਜੇਕਰ ਇਹ ਹੀ ਅਮਨ ਸ਼ਾਂਤੀ ਦੀ ਗੱਲ ਕੀਤੀ ਜਾਂਦੀ ਆ, ਤੇ ਇਦਾਂ ਦੀ ਅਮਨ ਸ਼ਾਂਤੀ ਇਹ ਗਰੀਬ ਗੁਰਬਿਆਂ ਨੂੰ ਨਹੀਂ ਚਾਹੀਦੀ।
ਅੱਜ ਬਾਹਰ ਨਿਕਲਣੇ ਤੋਂ ਲੋਕ ਡਰਦੇ। ਥੋੜਾ ਹੀ ਚਿਰ ਹੋਇਆ ਸੀ, hoshiarpur ਦੇ ਅੰਦਰ ਸ਼ਾਮ 84 ਦੇ ਅਣਖੀ ਦਾ ਕਤਲ ਕੀਤਾ ਗਿਆ ਇਸੇ ਤਰ੍ਹਾਂ ਹੀ, ਉਹਨਾਂ ਦਾ ਕੁਝ ਨਹੀਂ ਪਤਾ ਚੱਲ ਸਕਿਆ। ਇਹ ਦੂਸਰਾ ਕਤਲ ਹੈ। ਇਸ ਤਰੀਕੇ ਦੇ ਨਾਲ ਆਉਂਦਾ ਕੋਈ ਬੰਦਾ, ਇਹ ਤਾਂ ਰੁਕ ਹੀ ਨਹੀਂ ਸਕਦੀ ਇਸ ਤਰੀਕੇ ਨਾਲ। ਮੈਂ ਉਹਨਾਂ ਵੀਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਬਦਲਾਅ ਦੀ ਗੱਲ ਕਰਦੇ ਸੀ, ਜਿਹੜੇ ਲੋਕਾਂ ਦੀ ਰੱਖਿਆ ਦੀ ਗੱਲ ਕਰਦੇ ਸੀ, ਜੋ ਪਬਲਿਕ ਦੇ ਫੈਸਲੇ ਹੁੰਦੇ ਖੜੇ ਮੱਥੇ ਮੱਥੇ ਤੇ ਪ੍ਰਵਾਨ ਕਰਨੇ ਪੈਂਦੇ ਆ, ਮਗਰ ਅੱਜ ਇਹ ਪੁੱਛਣ ਤੇ ਪਬਲਿਕ ਮਜਬੂਰ ਵਾ ਕਿ ਕਿਹੜਾ ਇਹ ਵੱਡਾ ਐਡਾ ਸੀਗਾ ਬਦਮਾਸ਼, ਜਾਂ ਇਹ ਕਿਹੜਾ ਐਡਾ ਗੁਨਾਹ ਕੀਤਾ ਹੋਇਆ ਸੀ ਇਸ ਬੰਦੇ ਨੇ, ਤੇ ਜਿਸ ਨੂੰ ਸ਼ਰੇਆਮ ਕਤਲ ਕਰਕੇ ਤੇ ਬੰਦੇ ਭੱਜ ਗਏ। ਅਰੇ ਯਾਰ, ਜੇ ਇਹਦਾ ਇਹ ਹਾਲ ਹੋ ਸਕਦਾ ਤੇ ਅੱਜ ਲੋਕੋ ਇਹ ਗੱਲ ਸਮਝ ਲਓ ਕਿ ਕੋਈ ਵੀ ਸੇਫ ਨਹੀਂ ਆ, ਕਿਸੇ ਦਾ ਵੀ ਇਹ ਹਸ਼ਰ ਹੋ ਸਕਦਾ।
ਨਾ ਸ਼ਾਮ 84 ਦੇ ਹਲਕੇ ਦੇ ਵਿੱਚ ਵਾਪਰੀ ਹੈ ਔਰ ਦਿਨ ਦਿਹਾੜੇ ਜਿਹੜਾ ਆ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਆ, ਤੁਸੀਂ ਉਹਨੂੰ ਕਿਸ ਨਜ਼ਰ ਨਾਲ ਦੇਖਦੇ ਹੋ ਜੀ?
ਦੇਖੋ ਜੀ, ਬਹੁਤ ਦੁੱਖ ਵਾਲੀ ਗੱਲ ਹੈ ਕਿ ਸਾਡੇ ਨੌਜਵਾਨ ਸਾਥੀ ਸਰਪੰਚ ਡਡਿਆਣਾ, ਉਹਨਾਂ ਦੀ ਜਿਸ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਅੱਜ ਸਵੇਰੇ ਹੱਤਿਆ ਕੀਤੀ ਗਈ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਔਰ ਸਾਡਾ ਨੌਜਵਾਨ ਜਿਹੜਾ ਇਹ ਹਰ ਇੱਕ ਦਾ ਹਰਮਨ ਪਿਆਰਾ ਸਾਡਾ ਨੇਤਾ ਸੀ ਔਰ ਸਮਾਜ ਦੇ ਵਿੱਚ ਬਹੁਤ ਵੱਡੀ ਪਹਿਚਾਣ ਸੀ। ਤੇ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਤੇ ਤਾਂ ਕਿ ਜਿਹੜਾ ਪਰਿਵਾਰ ਹੈ, ਘੱਟ ਤੋਂ ਘੱਟ ਪਰਿਵਾਰ ਨੂੰ ਇਹ ਪਤਾ ਲੱਗ ਸਕੇ ਕਿ ਕਾਤਲ ਕੌਣ ਨੇ। ਸੋ ਮੇਰੀ ਫਿਲਹਾਲ ਇਹੀ ਮੰਗ ਹੈ। ਉਸ ਤੋਂ ਬਾਅਦ ਹੀ ਜਿਹੜਾ ਸੰਸਕਾਰ ਵੀ ਜਾਂ ਹੋਰ ਵੀ ਰਸਮਾਂ ਜਿਹੜੀਆਂ ਹੋਣੀਆਂ, ਉਹ ਜਦ ਤੱਕ ਕਾਤਲ ਨਹੀਂ ਫੜੇ ਜਾਂਦੇ ਤਦ ਤੱਕ ਨਹੀਂ।